ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਆਪਾਂ ਨੇ ਆਹ ਪਨੀਰ ਲੈ ਲਿਆ, ਆਹ ਅਦਰਕ, ਲਸਣ ਤੇ ਹਰੀ ਮਿਰਚ, ਆਲੂ, ਪਿਆਜ਼, ਟਮਾਟਰ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਪੀਸ ਲੈਂਦੇ ਹਾਂ। ਚਲੋ ਜੀ, ਇਹਨਾਂ ਨੂੰ ਪੀਸ ਲੈਂਦੇ ਆਪਾਂ। ਲਓ ਜੀ, ਮਸਾਲਾ ਆਪਾਂ ਨੇ ਪੀਸ ਲਿਆ। ਹੁਣ ਜਿਹੜਾ ਪਨੀਰ ਆ, ਪਨੀਰ ਨੂੰ ਆਪਾਂ ਕੱਟ ਲੈਂਦੇ ਹਾਂ, ਇਹਦੇ ਪੀਸ ਬਣਾ ਲੈਂਦੇ ਹਾਂ। ਇੱਧਰ ਚੁੱਲ੍ਹੇ ਦੇ ਵਿੱਚ ਆਪਾਂ ਨੇ ਬਾਲ ਲਈ ਅੱਗ, ਉੱਪਰ ਧਰ ਲੈਂਦੇ ਆਪਾਂ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਜਿਹੜਾ ਇਹਦੇ 'ਚ ਪਾਣੀ ਹੈ ਉਹ ਮੱਚ ਜਾਵੇ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਅੱਜ ਆਪਾਂ aloopaneer ਦੀ ਸਬਜ਼ੀ ਬਣਾਉਣ ਲੱਗੇ ਹਾਂ। ਹੁਣ ਤਾਂ ਪਨੀਰ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ ਜੀ। ਹੁਣ ਤਾਂ ਪਨੀਰ ਸਾਰੇ ਮੌਸਮ 'ਚ ਮਿਲੀ ਜਾਂਦਾ ਜੀ। ਅੱਗੇ ਵਾਲੇ ਸਮੇਂ 'ਚ ਗਰਮੀ 'ਚ ਮਟਰ ਹਰੇਕ ਮੌਸਮ 'ਚ ਮਿਲ ਜਾਂਦੇ ਨੇ ਜੀ। ਗਰਮੀ ਵਾਲੇ ਸਮਿਆਂ 'ਚ ਮਟਰ ਮਿਲਦੇ ਨਹੀਂ ਹੁੰਦੇ ਤੇ ਅੱਗੇ ਵਾਲੇ ਸਮਿਆਂ 'ਚ ਫਿਰ ਆਪਾਂ ਗਰਮੀ 'ਚ ਇਦਾਂ ਹੀ ਬਣਾਉਂਦੇ ਹੁੰਦੇ ਤੇ ਆਲੂ ਤੇ ਮਟਰ। ਦਾਦੀਆਂ ਨਾਨੀਆਂ ਆਪਣੇ ਇਸ ਤਰ੍ਹਾਂ ਬਣਾਉਂਦੀਆਂ ਹੁੰਦੀਆਂ ਸੀ। ਅੱਜ ਆਪਾਂ ਉਹ ਸਬਜ਼ੀ ਬਣਾਉਣ ਲੱਗੇ ਹਾਂ। ਹੁਣ ਤਾਂ ਜਦ ਮਰਜ਼ੀ ਮਟਰ ਲੈ ਲਓ ਜੀ, ਮਿਲੇ ਜਾਂਦੇ ਨੇ। ਪਨੀਰ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਅੱਗੇ ਵਿਆਹਾਂ 'ਚ ਵੀ ਇੱਦਾਂ ਪਨੀਰ ਫਰਾਈ ਕਰਕੇ ਪਾਇਆ ਹੋਇਆ ਹੁੰਦਾ ਸੀ ਜੀ। ਹੁਣ ਤਾਂ ਕੱਚਾ ਪਨੀਰ ਹਰੇਕ ਚੀਜ਼ ਦੇ ਵਿੱਚ। ਅੱਗੇ ਜਿਹੜੀ ਵਿਆਹ 'ਚ ਸਬਜ਼ੀ ਬਣਾਉਂਦੇ ਉਹ 'ਚ ਵੀ ਪਨੀਰ ਨੂੰ ਫਰਾਈ ਕਰਕੇ ਪਾਇਆ ਹੋਇਆ ਹੁੰਦਾ ਸੀ। ਲਓ ਜੀ, ਦੇਖੋ ਪਨੀਰ ਆਪਣਾ ਫਰਾਈ ਹੋ ਗਿਆ। ਥੋੜਾ ਜਿਹਾ ਆਪਾਂ ਹੋਰ ਕਰ ਲੈਂਦੇ ਹਾਂ, ਕੋਫਤਿਆਂ ਵਾਂਗੂ ਬਣਾ ਲੈਂਦੇ ਹਾਂ। ਆਪਾਂ ਨੇ ਪਹਿਲਾਂ ਪਾ ਕੇ ਚੈੱਕ ਕਰਿਆ ਸੀ ਵੀ ਤੇਲ ਗਰਮ ਹੋ ਗਿਆ ਜਾਂ ਨਹੀਂ। ਲਓ ਜੀ, ਪਨੀਰ ਆਪਣਾ ਫਰਾਈ ਹੋ ਗਿਆ। ਹੁਣ ਆਪਾਂ ਇਹਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜਿਆ ਹੋਈ ਹੈ, ਗਰਮ ਆ। ਪਨੀਰ ਆਪਾਂ ਨੇ ਵਿੱਚੋਂ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲਾ ਐਡ ਕਰ ਦਿੰਦੇ ਹਾਂ।
ਹੁਣ ਤਾਂ ਆਪਾਂ ਮਸਾਲਾ ਵੀ ਮਿਕਸੀ ਜਾਂ ਤਾਂ ਮਸਾਲਾ ਵੀ ਕੁੰਡੇ ਸੋਟਿਆਂ 'ਚ ਕੁੱਟ ਕੇ ਬਣਾਉਂਦੇ ਤੇ ਜੀ, ਹੁਣ ਤਾਂ ਚਲੋ ਮਿਕਸੀਆਂ 'ਚ ਕੁੱਟ ਲੈਂਦੇ ਹਾਂ। ਲਓ ਜੀ, ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਐਤਕੀ ਅੱਜ ਆਪਾਂ ਸਬਜ਼ੀ ਬਿਲਕੁਲ ਪੁਰਾਣੇ ਸਟਾਈਲ ਦੀ ਉਹ ਬਣਾਵਾਂਗੇ, ਜਿਵੇਂ ਅੱਗੇ ਬੇਬੇ ਉਹਨੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਤੇ ਸਾਡੀਆਂ, ਉੱਦਾਂ ਬਣਾਵਾਂਗੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਹਦੇ ਵਿੱਚ ਪਾ ਲੈਂਦੇ ਆਪਾਂ ਇੱਕ ਚਮਚਾ ਹਲਦੀ ਦਾ, ਕਿਉਂਕਿ ਇਹ ਚਮਚਾ ਵੱਡਾ ਜੀ, ਮੈਂ ਅੱਧੇ ਇੱਕ ਦੋ ਵਾਰੀ ਪਾ ਤੇ। ਨਮਕ ਪਾ ਲੈਂਦੇ ਹਾਂ ਇੱਕ ਚਮਚਾ, ਤੇ ਇੱਕ ਹਿੱਸਾ ਮਿਰਚ ਪਾ ਲੈਂਦੇ ਹਾਂ, ਕਿਉਂਕਿ ਦੋ ਮਿਰਚ ਆਪਾਂ ਨੇ ਵਿੱਚ ਕੁੱਟ ਲਈਆਂ ਜੀ ਹਰੀਆਂ, ਦੋ ਤਿੰਨ। ਜ਼ਿਆਦਾ ਮਿਰਚ ਅਸੀਂ ਨਹੀਂ ਖਾਂਦੇ। ਲੈਂਦੇ ਪਹਿਲਾਂ, ਪਰ ਉਹ ਜੀਰੇ ਦਾ ਟੇਸਟ ਨਹੀਂ ਆਉਂਦਾ ਜਿਹੜਾ ਇਹ ਮਗਰੋਂ ਪਾਏ ਹੋਏ ਦਾ ਆਉਂਦਾ। ਇਹਨੂੰ ਹੁਣ ਹੱਥਾਂ ਨਾਲ ਇਦਾਂ ਮਲ ਕੇ, ਲਓ ਜੀ, ਪਹਿਲਾਂ ਵਾਲਾ ਤਾਂ ਮੱਚ ਕੇ ਕਾਲਾ ਹੋ ਜਾਂਦਾ ਜਿਹੜਾ ਆਪਾਂ ਪਹਿਲਾਂ ਪਾਉਂਦੇ ਹਾਂ। ਅੱਗੇ ਕੁੰਡੇ ਦੇ ਵਿੱਚੇ ਜੀ ਮਸਾਲਾ ਪਾ ਲੈਣਾ, ਵਿੱਚੇ ਧਨੀਆ ਪਾ ਲੈਣਾ, ਵਿੱਚੇ ਸਾਰਾ ਕੁਝ ਪਾ ਕੇ ਫਿਰ ਕੁੱਟਦੇ ਹੁੰਦੇ ਸੀ, ਜੀਰਾ ਵਿੱਚੇ ਕੁੱਟਿਆ ਜਾਂਦਾ ਸੀ। ਲਓ ਜੀ, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਜਿਹੜੇ ਸੁੱਕੇ ਮਸਾਲੇ ਪਾਏ ਨੇ ਉਹਨਾਂ ਨੂੰ ਭੁੰਨ ਲੈਂਦੇ ਹਾਂ। ਥੋੜਾ ਜਿਹਾ ਪਾਣੀ ਪਾਇਆ ਕਿਉਂਕਿ ਮਸਾਲਾ ਤਾਂ ਆਪਣਾ ਪੱਕਿਆ ਪਿਆ। ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ ਤਾਂ ਜੋ ਜਿਹੜੇ ਹਲਦੀ ਨਮਕ ਮਿਰਚ ਆਪਣੀ ਚੰਗੀ ਤਰ੍ਹਾਂ ਭੁੰਨੀ ਜਾਵੇ। ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਮਸਾਲੇ 'ਚੋਂ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਆਲੂ। ਆਲੂ ਨੂੰ ਆਪਾਂ ਥੋੜਾ ਜਿਹਾ ਝੱਸ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਪਾਣੀ। ਜਿੰਨੀ ਕੁ ਆਪਾਂ ਨੇ ਤਰੀ ਰੱਖਣੀ ਆ ਉਨਾ ਕੁ ਪਾਣੀ ਪਾ ਲੈਂਦੇ ਹਾਂ। ਹੁਣ ਇਹਨੂੰ ਢੱਕ ਕੇ ਆਪਾਂ ਪਕਾ ਲੈਂਦੇ ਹਾਂ। ਆਲੂਆਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਢੱਕ ਕੇ। ਲੈ ਜੀ, ਆਲੂਆਂ ਨੂੰ ਆਪਣੇ ਦਸ ਪੰਦਰਾਂ ਆਹ ਪੰਜ ਸੱਤ ਮਿੰਟ ਹੋ ਗਏ ਰਿੱਝਦਿਆਂ ਨੂੰ। ਲਓ ਜੀ, ਗਾੜੀ ਬਣ ਗਈ ਸਬਜ਼ੀ ਆਪਣੀ, ਆਲੂ ਰਿੱਝ ਗਏ ਚੰਗੀ ਤਰ੍ਹਾਂ। ਦੇਖੋ, ਪੂਰੀ ਗਾੜੀ ਬਣ ਗਈ।
ਹੁਣ ਆਪਾਂ ਜਿਹੜਾ ਪਨੀਰ ਫਰਾਈ ਕਰਕੇ ਰੱਖਿਆ ਸੀ ਉਹਨੂੰ ਵਿੱਚ ਐਡ ਕਰ ਦਿੰਨੇ। ਇੱਕ ਦੋ ਮਿੰਟ ਲਈ ਆਪਾਂ ਪਕਾ ਲੈਣੇ ਆ ਢੱਕ ਕੇ, ਤਾਂ ਜੋ ਜਿਹੜਾ ਪਨੀਰ ਦੇ ਵਿੱਚ ਆ ਆਪਣਾ ਸੌਫਟ ਹੋ ਜੇ ਥੋੜਾ ਜਿਹਾ, ਕਿਉਂਕਿ ਘਰ ਦਾ ਪਨੀਰ ਆ ਜੀ, ਸੌਫਟ ਤਾਂ ਇਹ ਵੈਸੇ ਵੀ ਹੈਗਾ। ਚਲੋ ਪਨੀਰ ਪਾ ਕੇ ਆਪਾਂ ਜੀ, ਪਨੀਰ ਪਾਇਆ ਨੂੰ ਵੀ ਆਪਣੇ ਨੂੰ ਹੋ ਗਏ ਦੋ ਤਿੰਨ ਮਿੰਟ। ਦੇਖੋ ਫੁੱਲ ਕੇ ਪਨੀਰ ਉੱਪਰ ਆ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਕਰ ਦਿੰਨੇ ਆ ਐਡ ਧਨੀਆ। ਧਨੀਆ ਆਪਾਂ ਨੇ ਕੱਟ ਕੇ ਧੋ ਕੇ ਰੱਖਤਾ ਸੀ। ਲਓ ਜੀ, ਦੇਖੋ ਜੀ ਆਪਣੇ ਆਲੂ ਤੇ ਮਟਰ ਉੱਨੀ ਸੌ ਪਚਾਨਵੇਂ ਚ, ਛਿਆਨਵੇਂ, ਚੁਰਾਨਵੇਂ ਚ ਬਣਾਉਂਦੇ ਹੁੰਦੇ ਇੱਦਾਂ ਮਟਰ ਤੇ ਆਲੂ। ਹੁਣ ਤਾਂ ਪਨੀਰ ਪਾ ਲੈਂਦੇ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।